501 ਘੰਟਾ ਚੱਲਿਆ ਟਰੈਕਟਰ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਰੈਕਟਰ ਦੀ।
ਪਹਿਲੇ ਘਰ ਦਾ ਟਰੈਕਟਰ ਹੈ, ਨਵਾਂ ਕਢਾਇਆ ਹੋਇਆ।
ਠੀਕ ਹੈ। ਹਜ਼ਾਰ ਦਾ 40,000 ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਦਿਓ ਮਿੱਤਰੋ।
ਮੌਕੇ ਤੇ ਕੋਈ ਮਾਣ ਤਾਣ ਆਪਾਂ ਹੋਰ ਵੀ ਕਰ।
ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜੂ। ਭਾਈ ਦੇ ਤੇ ਹੱਥ ਧਰ ਕੇ ਬੰਦੇ ਨੂੰ ਕਹੀਏ ਇੱਥੇ ਮਾਰ ਲਾ ਨਿਗਾਹ, ਕੋਈ ਕਹਿੰਦਾ ਨਹੀਂ 18 ਮਾਡਲ ਆ।
ਪੇਟ ਵੀ ਲੱਗੇ ਆ 16 ਦੇ ਟਾਇਰਾਂ 'ਚ ਟਰੈਕਟਰ।
527 ਘੰਟੇ ਚੱਲਿਆ। ਜਿਵੇਂ ਕਹਿੰਦੇ ਸਾਡੇ ਬੋਲਣ ਦੀ ਗੱਲ ਹੋਰ ਹੁੰਦੀ ਹੈ, ਮੀਟਰ ਦੀ ਗੱਲ ਹੋਰ ਹੁੰਦੀ ਹੈ ਹਨਾ।
ਕੋਈ ਗੱਲ ਨਹੀਂ ਹੈ।
38,000 ਰੁਪਿਆ ਘਟ ਗਿਆ ਟਰੈਕਟਰ ਚੋਂ। ਠੀਕ ਹੈ, ਹੁਣ ਪੰਜਾਂ ਦਾ ਘਟ ਗਿਆ ਨਾ,
ਤਾਂ ਹੀ ਫਿਰ ਪੰਜਾਂ ਦਾ ਘਟਾਇਆ ਨਾ 5000।
ਹਾਂ, ਦੇ ਦਿਆਂਗੇ 5,45,000।
5000 ਇਕੱਲੇ ਇਕੱਲੇ ਦਾ ਹੋ ਗਿਆ। 2006 ਮਾਡਲ ਟਰੈਕਟਰ ਆ ਤੇ ਇੰਨੇ ਰੇਟ ਦਾ ਜੇ ਕਹਦੀ ਆਪਾਂ ਨੂੰ ਸੋਨਾਲੀਕਾ ਨਹੀਂ ਦਿੰਦਾ ਕੋਈ, ਤੁਹਾਨੂੰ ਹੌਲੈਂਡ ਦੇਈ ਜਾਂਦੇ ਆ ਜਿੰਨੇ ਰੇਟ ਦਾ।
ਨਹੀਂ ਮਿਲਦਾ ਬਾਈ, ਕਿਤੋਂ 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 ਨਹੀਂ ਮਿਲਦਾਗਾ।
ਸੋਨਾਲੀਕਾ 50 ਦਾ ਨਹੀਂ ਦਿੰਦਾ ਕੋਈ, ਆਪਾਂ 55 ਦਾ ਹੌਲੈਂਡ ਦਵਾਂਗੇ ਜਿਹੜੇ ਰੇਟ ਦੇ ਵਿੱਚ।
ਨਹੀਂ ਨਹੀਂ, ਹੌਲੈਂਡ ਆ ਬਾਈ ਇਹ।
ਇਹ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ ਜੀ। ਤੇ ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਅੱਜ ਤੁਹਾਨੂੰ ਐ ਮੰਨ ਕੇ ਚੱਲੋ ਵੀ 35 ਪਾਵਰ ਤੋਂ ਲੈ ਕੇ 60 HP ਤੱਕ ਦੇ ਪੂਰੇ ਸਾਫ਼ ਤੇ ਘੈਂਟ ਟਰੈਕਟਰ ਦਿਖਾਵਾਂਗੇ, ਜਮਾ ਕਿਸਾਨ ਵੀਰ ਦੇ ਲੈਣ ਵਾਲੇ, ਜਿਵੇਂ ਕਹਿ ਦਈਏ ਜਿਨ੍ਹਾਂ ਦੀ ਇੰਜਣ ਗੇਅਰ ਦੀ ਵੀ ਤਸੱਲੀ ਹੋ। ਬਾਕੀ ਬਾਈ ਕੁਲਵੀਰ ਕਨੀ ਕੈਮਰਾ ਮਾਰਦੇ, ਇੱਥੇ ਆ ਕੇ ਗੱਲ ਉਹੀ ਮੁੱਕ ਜਾਂਦੀ ਆ। ਜਦੋਂ ਬਾਈ ਕੁਲਵੀਰ ਦਾ ਨਾਂ ਆਂਦਾ, ਮੰਡੀ ਦੇ ਨਾਲੋਂ ਪਹਿਲਾਂ ਤਾਂ ਰੇਟ ਵੱਖ ਹੋਊ, ਟਰੈਕਟਰ ਜਮਾ ਸਾਫ਼ ਸੁਥਰਾ ਹੋਊਗਾ ਤੇ ਕੱਦ ਚੱਲਿਆ ਹੋਊ, ਵੱਡੀ ਗੱਲ ਜਿਵੇਂ ਕਹਿ ਦਈਏ ਸਮਾਈ ਚੱਲਿਆ ਹੋਊ, ਡਰਾਈਵਰਾਂ ਦੇ ਧੱਕੇ ਨਹੀਂ ਚੜਿਆ ਹੋਊ, ਹਨਾ ਕੁਲਵੀਰ?
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੇ ਬਾਕੀ ਸਵਾਗਤ ਆ ਕੁਲਵੀਰ ਆਪਣੇ ਪੇਜ ਤੇ ਤੁਹਾਡਾ।
ਹਾਂ ਬਾਈ, ਬਾਈ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਬਾਈ, ਧੰਨਵਾਦ।
ਤੇ ਹੁਣ ਟਰੈਕਟਰ ਦੀ ਆਪਾਂ ਗੱਲ ਕਰੀਏ ਇਹਦੀ ਚੈਂਪੀਅਨ ਦੀ, ਕਿੰਨੇ HP ਚ ਆ ਇਹ?
ਹਾਂ ਬਾਈ, ਇਹ 35 HP ਚ ਆ ਬਾਈ।
35 HP ਦੇ ਵਿੱਚ ਆ, ਮਾਡਲ ਹੈਗਾ ਜੀ 2006। ਤੇ ਕੰਡੀਸ਼ਨ ਕਿੰਨੀ ਮਾਰਦੀ ਇੱਕ ਵਾਰੀ ਕੈਮਰਾ, ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ।
ਮੂਹਰਲੇ ਟਾਇਰ ਤਾਂ ਹੈਗੇ ਹੈਗੇ 80 85 ਪੈਸੇ, ਮਗਰਲੇ 25 30 ਪੈਸੇ ਆ।
ਹਾਂਜੀ ਹਾਂਜੀ,
ਇੰਜਨ ਗੇਅਰ ਦਾ ਇਹ ਚੈਂਪੀਅਨ ਹੈ, ਇਹਦਾ ਤੇਲ ਖਰਚਾ ਤਾਂ ਬਿਲਕੁਲ ਨਾਰਮਲ ਹੁੰਦਾਗਾ।
ਜਿਵੇਂ ਕਹਦੀ ਇਹ ਇਕੱਲਾ ਇੰਜਣ ਗੇਅਰ ਦਾ ਹੀ ਨਹੀਂ ਚੈਂਪੀਅਨ, ਚੈਂਪੀਅਨ ਤੇਲ ਪਾਸਿਓਂ ਵੀ ਚੈਂਪੀਅਨ ਹੀ ਆ।
ਤੇਲ ਪਾਸੋਂ ਚੈਂਪੀਅਨ ਹੈ।
ਹਾਂਜੀ,
ਨਰਮਾ ਏਰੀਏ ਦੇ ਵਿੱਚ ਇਹ ਨਰਮੇ ਵਾਲੇ ਏਰੀਏ ਵਾਸਤੇ ਵਰਦਾਨ ਹੈ, ਕਿਉਂਕਿ ਜਿਹੜਾ ਨਰਮੇ ਦੇ ਵਿੱਚ ਸੀਲਰ ਸੂਲਰ ਮਾਰਨੇ ਹੁੰਦੇ ਹੈਗੇ, ਤਰਪਾਲੀ ਲਾਉਣੀ ਹੁੰਦੀ ਹੈ, ਉਹਦੇ ਵਾਸਤੇ ਤਾਂ ਬਾਹਲੀ ਚੰਗੀ ਚੀਜ਼ ਆ।
ਠੀਕ ਹੈ, ਠੀਕ ਹੈ।
ਡੇਲੀ ਨਰਮੇ ਦੇ ਵਿੱਚ ਡੇਲੀ ਟਰੈਕਟਰ ਖੇਤ ਜਾਂਦਾ, ਉਹਦੇ ਵਾਸਤੇ ਇਹ ਹੁੰਦਾ ਵੀ ਬੰਦੇ ਨੇ ਇਹ ਦੇਖਣਾ ਹੁੰਦਾ ਵੀ ਡੇਲੀ ਖਰਚਾ ਜਿਹੜਾ ਟਰੈਕਟਰ ਘੱਟ ਪਾਵੇ, 1 ਲੀਟਰ ਖਾਂਦਾ, ਇੱਕ ਅੱਧਾ ਲੀਟਰ ਖਾਂਦਾ, ਉਹਦੇ ਨੇ ਬਹੁਤ ਵੱਟਾ ਪਾਇਆ।
ਹਾਂਜੀ ਹਾਂਜੀ, ਘੱਟ ਪਾਵੇ। ਤੇ ਜਿਵੇਂ ਕਹਦੀਏ ਨਿੱਕਾ ਉਨਾ ਹੀ ਤਿੱਖਾ ਟਰੈਕਟਰ ਮਿੱਤਰੋ।
ਹਾਂ, ਨਿੱਕਾ ਉਹਨੇ ਦੇਖਾ, ਕੰਮ ਨੂੰ ਵੀ ਚੰਗਾ ਟਰੈਕਟਰ ਇਹ।
ਠੀਕ ਹੈ, ਕੰਮ ਨੂੰ ਪੂਰਾ ਚੰਗਾ। 1,71,000 ਡਿਮਾਂਡ ਆ ਕੁਲਵੀਰ ਇਹਦੀ।
ਹਾਂ ਬਾਈ,
ਤੇ ਕਿੰਨੇ ਕੁ ਦਾ ਬਣ ਜੂ ਕਿਸਾਨ ਵੀਰ ਦੇ ਲੈਣ ਦੇਣ ਵਾਲੀ ਕੀਮਤ ਜੀ ਆਪਾਂ ਗੱਲ ਕਰੀਏ?
ਬਾਈ ਊਂ ਤਾਂ ਇਹ ਮੰਨ ਕੇ ਚੱਲ ਮਾੜੇ ਜਿਹੇ ਟਾਇਰ ਹੋਰ ਹੁੰਦੇ। ਪਿਛਲੀ ਮੰਡੀ ਇੱਕ ਆਪਣੇ ਕੋਲ ਟਰੈਕਟਰ ਸੀਗਾ, ਆਪਾਂ 1,82,000 ਦਾ ਵੇਚਿਆ ਸੀ।
ਠੀਕ ਹੈ,
ਇਹਦੇ ਟਾਇਰ ਘੱਟ ਕਰਕੇ ਚੱਲ ਇੱਕ ਇਹ ਹੁੰਦਾ ਯਾਰ, ਸਾਡਾ ਟਾਇਰਾਂ ਦਾ ਹਿਸਾਬ ਨਹੀਂਗਾ, ਸਾਡਾ ਤਾਂ ਇਹ ਹਿਸਾਬ ਹੈ ਵੀ ਜਿਵੇਂ ਚੀਜ਼ ਆਈ ਤੇ ਪੰਜਾਂ ਦੇ ਦਸਾਂ ਦੀ ਦੇ ਦਿਓ ਬਸ, ਬਾਹਲਾ ਲੰਮਾ ਮਾਰਜਨ ਨਹੀਂ ਰੱਖਦੇ।
ਹਾਂਜੀ, ਠੀਕ ਹੈ,
ਹੁਣ 1,55,000 ਦਾ ਆਪਾਂ ਟਰੈਕਟਰ ਦੇ ਦਾਂਗੇ ਜੇ ਕਿਸੇ ਵੀਰ ਨੇ ਲੈਣਾ ਹੈਗਾ,
ਠੀਕ ਹੈ। 1,55,000 ਦਾ ਟਰੈਕਟਰ ਮਿਲ ਜੂ ਤੁਹਾਨੂੰ।
ਮਿਲ ਜੂਗਾ। ਹਾਂ ਬਾਈ, ਨੰਬਰ ਇਹਦਾ ਬਾਈ ਹਰਿਆਣੇ ਦਾ।
ਤੇ ਨੰਬਰ ਕਿੱਥੋਂ ਦਾ? ਹਰਿਆਣਾ ਨੰਬਰ ਦੇ ਵਿੱਚ ਆ।
ਹਾਂ ਬਾਈ,
ਤੇ ਉਦੋਂ ਅੱਗੇ ਆ ਗਿਆ ਜੀ ਫਾਰਮ ਟਰੈਕ 45 HP ਦੇ ਵਿੱਚ।
ਹਾਂਜੀ ਵੀਰੇ।
2009 ਮਾਡਲ ਆ ਟਰੈਕਟਰ।
ਹਾਂ ਬਾਈ।
ਤੇ ਫਰੰਟ ਟਾਇਰ ਜਮਾ ਨਵੇਂ ਲੱਗੇ ਵੇ ਆ।
ਹਾਂ ਬਾਈ, ਚਾਰੇ ਨਵੇਂ।
ਫਰੰਟ ਟਾਇਰ ਜਮਾ ਨਵੇਂ ਆ ਤੇ ਇੱਧਰ ਦੇਖ ਸਕਦੇ ਹੋ ਪੰਪ ਪੰਪ ਵਾਲੇ ਪਾਸੇ ਕੈਮਰਾ, ਰੰਗ ਪੇਂਟ ਸਾਰਾ ਓਰੀਜਨਲ ਪਿਆ ਟਰੈਕਟਰ ਦਾ।
ਮਗਰਲੇ ਅੱਧੇ ਕ ਮੰਨ ਲਓ ਤੁਸੀਂ।
ਇਹ 45 HP ਦੇ ਵਿੱਚ ਆ ਜੀ ਫਾਰਮ ਟਰੈਕ। ਕਿੰਨਾ ਮਾਡਲ ਆ ਇਹ?
ਇਹ 2009 ਮਾਡਲ ਹੈ ਬਾਈ।
2009 ਮਾਡਲ ਆ। ਨੰਬਰ ਇਹਦਾ?
ਇਹ ਨੰਬਰ ਇਹਦਾ ਵੀ ਬਾਈ ਹਰਿਆਣਾ ਹੀ ਹੈਗਾ।
ਹਰਿਆਣਾ ਨੰਬਰ ਦੇ ਵਿੱਚ ਆ।
ਹਾਂ,
ਤੇ ਡਿਮਾਂਡ ਬਾਈ ਕੁਲਵੀਰ ਨੇ ਰੱਖੀ ਆ 2,45,000 ਰੁਪਿਆ। ਤੇ ਇਹ ਹਾਂਜੀ
ਇੱਕ ਗੱਲ ਹੋਰ ਹੈ ਸਤਨਾਮ, 2,45,000 ਡਿਮਾਂਡ ਹੈ 2009 ਮਾਡਲ ਦੀ।
ਹਾਂਜੀ, ਠੀਕ ਹੈ,
ਆਪਾਂ ਇਸ ਰੇਟ 'ਚ ਮੈਨੂੰ ਨਹੀਂ ਲੱਗਦਾਗਾ ਵੀ ਕੋਈ ਬੰਦਾ ਟਰੈਕਟਰ ਦੇ ਦੂਗਾ।
ਵੀ ਡਿਮਾਂਡ ਵਾਲੇ ਰੇਟ ਦੇ ਵਿੱਚ ਵੀ।
ਦੇ ਦੂਗਾ, ਹਾਂ, ਕਿਉਂਕਿ ਇਹ ਟਰੈਕਟਰ ਹੈ ਜਿਹੜਾ, ਬਸ ਉਹਦੇ ਨਾਲ ਕੰਪੇਅਰ ਕਰ ਲਓ, ਇਹ ਵੀ ਸਿਰਾ ਚੀਜ਼ ਹੈਗੀ।
ਠੀਕ ਹੈ, ਹਾਂਜੀ, ਠੀਕ ਹੈ। ਜਿਵੇਂ ਕਹਿ ਦਈਏ 60 ਨਾਲ ਭਿੜਦਾ ਪੂਰਾ।
ਤੇ ਨਹੀਂ, 60 ਨਾਲ ਤਾਂ ਪੂਰਾ ਹੀ ਭਿੜਦਾ, ਘੱਟ ਨਹੀਂ ਭਿੜਦਾ।
ਠੀਕ ਹੈ,
ਤੇ 2,45,000 ਰੁਪਏ ਕੁੱਲ ਡਿਮਾਂਡ ਰੱਖੀ ਹੈ।
ਠੀਕ ਹੈ।
ਇੰਨੇ ਦਾ ਟਰੈਕਟਰ ਵਿਕਣ ਵਾਲਾ ਹੈ।
ਤੇ ਹੁਣ ਆਪਾਂ ਕਿੰਨੇ ਦਾ ਦਵਾਂਗੇ?
ਆਪਾਂ ਦੇ ਦਿਆਂਗੇ 2,30,000 ਦਾ ਟਰੈਕਟਰ।
2,30,000 ਰੁਪਏ ਦਾ ਟਰੈਕਟਰ ਮਿਲ ਜੂ। 15,000 ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਜੂ। ਜੇ ਕਹੀਏ 60 HP ਦੇ ਟਰੈਕਟਰ ਨੂੰ ਪੂਰੀ ਫੁੱਲ ਟੱਕਰ ਦਿੰਦਾ ਹੈ, ਕਰਾਉਂਦਾ ਤਸੱਲੀ ਪੂਰੀ।
ਪੂਰੀ ਫੁੱਲ ਟੱਕਰ ਦਿੰਦਾ ਹੈ।
ਤੇ ਉਦੋਂ ਅੱਗੇ ਆ ਗਿਆ ਜੀ ਮਹਿੰਦਰਾ 265 DI, ਇਹ ਤਾਂ ਜਮੀ ਨਵਾਂ ਖੜਾ ਜਾ ਬਾਈ।
ਇਹ ਨਵਾਂ ਹੈ ਬਾਈ, ਇਹ ਹਾਰ ਵਾਲਾ ਟਰੈਕਟਰ ਹੈਗਾ।
ਠੀਕ ਹੈ, ਇਹ ਹਾਰ ਵਾਲਾ ਟਰੈਕਟਰ ਆ ਮਿੱਤਰੋ। ਚੱਲਿਆ ਕਿੰਨਾ ਗਾ?
ਚੱਲਿਆ ਬਾਈ, ਮੀਟਰ ਚੈੱਕ ਕਰ ਲਾ।
ਲੈ ਵੀ ਮਿੱਤਰੋ, ਚਾਬੀ ਆਪਾਂ ਲਾ ਲਈ। 888 ਤੇ ਤਿੰਨੇ ਅੱਠ ਇਕੱਠੇ ਹੋਏ ਪਏ ਆ। 888 ਘੰਟੇ ਚੱਲਿਆ ਟਰੈਕਟਰ ਇਹ।
ਹਾਂ ਬਾਈ, ਓਰੀਜਨਲ ਟਰੈਕਟਰ ਚੱਲਿਆ ਜਿੰਨਾ ਚੱਲਿਆ ਸਾਰਾ।
ਜਿੰਨਾ ਚੱਲਿਆ ਓਰੀਜਨਲ ਚੱਲਿਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਟਰੈਕਟਰ ਜਮਾ ਨਵਾਂ ਹੈ ਬਾਈ।
265 DI ਤੇ ਤੇਲ ਪੱਖੋਂ ਵੀ ਚੰਗਾ, ਜਾਨ ਪੱਖੋਂ ਵੀ ਚੰਗਾ ਤੇ ਵੇਟ ਲੱਗੇ ਵੇ ਆ।
ਹਾਂ, ਟਾਇਰ ਟੂਰ ਨਾਲ ਦੇ ਹੈਗੇ। ਇਹ ਤਾਂ ਇਹਦੇ ਚ ਗੁਣ ਹੀ ਗੁਣ ਹੈ। ਹੁਣ ਕਈ ਵੀਰ ਕਹਿਣਗੇ ਯਾਰ ਵੀ ਸਾਰੇ ਟਰੈਕਟਰਾਂ ਦੇ ਗੁਣ ਹੀ ਗਿਣਾਈ ਜਾਂਦੇ ਆ, ਔਗਣ ਤਾਂ ਗਿਣਾਉਂਦੇ ਨਹੀਂ।
ਹਾਂਜੀ ਹਾਂ,
ਜਿਹੜੀ ਚੀਜ਼ 'ਚ ਜਿਹੜਾ ਗੁਣ ਹੋਊ ਉਹਦਾ ਕਿਹਾ ਹੀ ਜਾਂਦਾ।
ਔਗਣ ਦਾ ਇਹਦਾ ਵੱਡੀ ਦਿੱਕਤ ਪਤਾ ਕੀ ਚੱਕਰ ਸੀ ਇਹਦੇ ਚ? ਦੋ ਚੀਜ਼ਾਂ ਨੇ, ਇੱਕ ਤਾਂ ਇੱਥੇ ਸਪੇਸ ਘੱਟ ਸੀ।
ਆ ਪਹਿਲਾਂ ਇਹਦੇ ਸਪੇਸ ਘੱਟ ਸੀ, ਬੈਠਣ ਨੂੰ ਜਗ੍ਹਾ ਨੂੰ ਪ੍ਰੋਬਲਮ ਆਉਂਦੀ ਸੀਗੀ, ਤੇ
ਹਾਂਜੀ, ਤੇ ਸਪੇਸ ਵੱਧ ਗਈ ਤੇ ਉਦੋਂ ਬਾਅਦ ਚ ਅਗਲਾ ਕਹਿੰਦਾ ਇਹ ਖੜਾ ਹੁੰਦਾ, ਇਹਦੇ ਮੂਹਰੇ ਵੇਟ ਲੱਗੇ ਵੇ ਆ,
ਵੇਟ ਲਾ ਕੇ ਇਹਦੀ ਲੰਬਾਈ ਦੇ ਕਾਰਨ ਇਹ ਖੜਾ ਵੀ ਹੋਣੋਂ ਹਟ ਗਿਆ।
ਉਧਰੋਂ ਵੀ ਘਟਾਤਾ ਤੇ ਵੇਟ ਵੀ ਲੱਗੇ ਵੇ ਨਾਲ।
ਵੇਟ ਵੀ ਲਾ ਕੇ ਮੂਹਰਲੇ ਕੰਪਨੀ ਫਿਟਡ ਵੇਟ।
ਇਹ ਕੰਪਨੀ ਫਿਟਡ ਵੇਟ ਆ ਗਈ। ਤੇ ਮਾਡਲ ਕਿੰਨਾ ਇਹ? 888 ਘੰਟੇ ਚੱਲਿਆ, 21 ਮਾਡਲ ਆ, 4,65,000 ਰੁਪਿਆ ਡਿਮਾਂਡ ਆ ਬਾਈ ਕੁਲਵੀਰ ਦੀ।
ਹਾਂ ਬਾਈ,
ਤੇ ਇਹ ਤਾਂ ਐਂ ਕਹਿ ਸਕਦੇ ਆ ਵੀ ਜੇ ਕੋਈ ਵੀਰ ਨਵਾਂ ਲੈਣ ਭੱਜਿਆ ਜਾਂਦਾ, ਉਹਨੂੰ ਨਵਾਂ ਲੈਣ ਦੀ ਲੋੜ ਨਹੀਂ,
ਨਹੀਂ ਬਾਈ, ਜਮਾ ਲੋੜ ਨਹੀਂ ਨਵਾਂ ਲੈਣ ਦੀ ਟਰੈਕਟਰ, ਨਵਾਂ ਹੀ ਹੈਗਾ ਟਰੈਕਟਰ।
ਤੇ ਜਮਾ ਨਵਾਂ ਹੀ ਖੜਾ। ਤੇ ਇਹ ਕਿੰਨੇ ਕੁ ਦਾ ਬਣ ਜੂ? 4.65 ਦਾ ਡਿਮਾਂਡ ਹੋ ਗਈ ਹੁਣ ਆਪਣੀ।
ਯਾਰ ਡਿਮਾਂਡ ਤਾਂ ਵੈਸੇ ਜਾਇਜ਼ ਸੀ ਆਪਣੀ, 4.5 ਲੱਖ ਦਾ ਟਰੈਕਟਰ ਦੇ ਦਿਆਂਗੇ।
ਹਾਂਜੀ, 4.5 ਲੱਖ ਰੁਪਏ ਦਾ ਟਰੈਕਟਰ ਇਹ ਮਿਲ ਜੂ ਮਿੱਤਰੋ, HR number ਦੇ ਵਿੱਚ ਆ।
HR 24 ਨੰਬਰ ਹੈ, ਸਰਸੇ ਦਾ ਨੰਬਰ ਹੈ।
ਤੇ ਲੋਨ ਇਹ ਤੇ ਹੋ ਜੂ?
ਲੋਨ ਬਾਈ ਪੂਰਾ ਹੋ ਜੂਗਾ ਇਹਦੇ ਤੇ।
ਠੀਕ ਹੈ, ਠੀਕ ਹੈ।
ਠੀਕ ਹੈ, ਤੇ ਇਹਦੇ ਤੇ ਮਾਣ ਤਾਣ ਆਪਾਂ ਮਾੜਾ ਮੋਟਾ ਹੋਰ ਵੀ ਕਰਾਂਗੇ ਜੇ ਕੋਈ ਬੰਦਾ ਵੇਖ ਕੇ ਆਊਗਾ ਵੀਡੀਓ ਤਾਂ।
ਹੋਰ ਵੀ ਮਾਨਤਾਨ ਹੋ ਜੂ। 15 ਦਾ ਗਿਰਾ ਘੱਟ ਹੀ ਗਿਆ ਐ ਮੰਨ ਕੇ ਚਲੋ ਮਿੱਤਰੋ, ਬਾਈ ਤੋਂ ਹੋਰ ਡਿਸਕਾਊਂਟ ਵੀ ਦਵਾ ਦਾਂਗੇ। ਤੁਹਾਨੂੰ ਨੰਬਰ ਸਕਰੀਨ ਤੇ ਉੱਤੇ ਚੱਲੀ ਜਾਂਦਾ।
ਹਾਂ ਬਾਈ,
ਅੱਗੇ ਆ ਗਿਆ 855 ਸਵਰਾਜ FE, 23 model ਆ ਤੇ ਕੰਡੀਸ਼ਨ ਠੀਕ ਹੈ।
ਨਵਾਂ ਟਰੈਕਟਰ ਆ ਬਾਈ, ਇਹਦੇ ਵੀ ਮੀਟਰ ਤੇ ਕੈਮਰਾ ਮਾਰ ਦੇ।
ਇਹਦੇ ਮੀਟਰ ਤੇ ਮਾਰ ਲਈਏ ਕੈਮਰਾ।
ਹਾਂ,
ਠੀਕ ਹੈ, ਇਹ ਚੱਲਿਆ ਜੀ 501 ਘੰਟਾ।
501 ਘੰਟਾ ਚੱਲਿਆ ਟਰੈਕਟਰ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ।
ਪਹਿਲੇ ਘਰ ਦਾ ਟਰੈਕਟਰ ਹੈ, ਨਵਾਂ ਕਢਾਇਆ ਹੋਇਆ, ਫਸਟ ਓਨਰ ਹੈ।
ਠੀਕ ਹੈ,
ਮੀਟਰ ਤੁਸੀਂ ਦੇਖ ਲਿਆ, 16 ਦੇ ਟਾਇਰਾਂ 'ਚ ਟਰੈਕਟਰ ਹੈ ਇਹ ਤੇ ਬਠਿੰਡਾ ਨੰਬਰ ਹੈ।
ਠੀਕ ਹੈ। ਹਾਂਜੀ, ਬਠਿੰਡਾ ਨੰਬਰ ਆ, 16 ਇਹ ਟਾਇਰਾਂ ਦੇ ਟਰੈਕਟਰ ਆ। 3 ਸਪੀਡ ਆ ਕਿ 2 ਸਪੀਡ ਹੈ?
2 ਸਪੀਡ 'ਚ ਹੈ ਬਾਈ ਇਹ।
2 ਸਪੀਡ ਦੇ ਵਿੱਚ ਆ ਜੀ, 23 ਮਾਡਲ ਤੇ 7,50,000 ਡਿਮਾਂਡ ਆ ਬਾਈ ਕੁਲਵੀਰ ਦੀ।
ਹਾਂ ਬਾਈ। ਬਾਈ ਨਵਾਂ ਯਾਰ ਟਰੈਕਟਰ ਇਹ,
ਠੀਕ ਹੈ, ਕਿੰਨੇ ਕੁ ਦਾ ਬਣੂ ਫੇਰ ਵੀ?
ਨਵਾਂ ਹੀ ਹੈ ਟਰੈਕਟਰ, ਮੰਨ ਕੇ ਚੱਲੋ ਇਹ ਵੀ ਹਾਰ ਵਾਲਾ ਹੀ ਹੈਗਾ ਟਰੈਕਟਰ।
ਠੀਕ ਹੈ,
ਚੱਲਿਆ ਕਿੰਨਾ ਕੁ ਹੈਗਾ? ਕੁਝ ਵੀ ਨਹੀਂ ਚੱਲਿਆ।
501 ਘੰਟੇ ਚੱਲਿਆ। ਬਾਕੀ ਮਿੱਤਰੋ ਨੰਬਰ ਬਾਈ ਦਾ ਚੱਲੂ ਹੀ ਜਾਂਦਾ ਤੇ ਮਾਨਤਾਨ ਇਹਦੇ ਚੋਂ ਲਈ ਲਵਾਂਗੇ, ਉਹ ਤਾਂ ਆਪਾਂ ਉਹ ਤਾਂ ਛੱਡਦੇ ਨਹੀਂ ਹੁੰਦੇ।
ਹਾਂ ਕੋਈ ਗੱਲ।
ਉਦੋਂ ਬਾਅਦ ਚ ਆ ਗਿਆ ਸਵਰਾਜ 855 FE, ਇਹ 3 ਸਪੀਡ ਆ ਗਿਆ।
ਇਹ 3 ਸਪੀਡ ਆ ਬਾਈ, ਇਹ ਮਾਡਲ 21 ਹੈਗਾ।
ਮਾਡਲ ਇਹ ਵੀ 21 ਆ, ਮਾਡਲ 21 ਆ, 527 ਘੰਟੇ ਚੱਲਿਆ ਇਹ। ਇੱਧਰ ਆ ਜੀ, ਕਿਹੜਾ ਮੀਟਰ ਤੇ ਕੈਮਰਾ ਮਾਰਦੀ, ਜਿਵੇਂ ਕਹਿੰਦੀ ਕਹੇ ਦੀ ਗੱਲ ਹੋਰ ਹੁੰਦੀ ਆ।
ਟਾਇਰ ਟੂਰ ਸਾਰਾ ਕੁਝ ਨਾਲ ਦਾ ਟਰੈਕਟਰ ਜਮਾ ਨਵਾਂ ਹੈਗਾ।
ਠੀਕ ਹੈ, 527 ਘੰਟੇ ਚੱਲਿਆ। ਜਿਵੇਂ ਕਹਿੰਦੇ ਸਾਡੇ ਬੋਲਣ ਦੀ ਗੱਲ ਹੋਰ ਹੁੰਦੀ ਆ, ਮੀਟਰ ਦੀ ਗੱਲ ਹੋਰ ਹੁੰਦੀ ਆ, ਹਨਾ।
ਸਹੀ ਹੈ।
21 ਮਾਡਲ ਆ, 7,35,000 ਡਿਮਾਂਡ ਆ ਟਰੈਕਟਰ ਦੀ, ਬਾਕੀ ਰੇਟ ਮੌਕੇ ਦਾ।
ਨਹੀਂ ਬਾਈ, ਇੰਨੇ ਦਾ ਕੋਈ ਦਿੰਦਾ ਨਹੀਂ, ਸਾਰੀ ਮੰਡੀ 'ਚ ਗੇੜਾ ਦੇ ਲਈ।
ਠੀਕ ਹੈ,
7,35,000 ਦਾ 3 ਸਪੀਡ ਟਰੈਕਟਰ ਕੋਈ ਦਿੰਦਾ ਨਹੀਂ।
ਜਿਵੇਂ ਕਹੀਏ ਜਿੱਥੇ ਮਰਜ਼ੀ ਵਗ ਜਾਓ ਮਿੱਤਰੋ, ਇੰਨੇ ਰੇਟ ਦੇ ਵਿੱਚ ਤੁਹਾਨੂੰ ਟਰੈਕਟਰ ਕਿਤੋਂ ਵੀ ਨਹੀਂ ਮਿਲਣਾ। ਬਾਹਲੀ ਗੱਲ ਕੀ ਹੈ, ਇੰਨਾ ਲਿਖਿਆ ਵੀ ਨਹੀਂ ਮਿਲਣਾ ਯਾਰ ਕੈਲੰਡਰ ਤੇ।
ਆ ਜਿੰਨਾ ਆਪਾਂ ਰੇਟ ਲਿਖਿਆ ਇੰਨੇ ਦਾ ਕੋਈ ਦਿੰਦਾ ਨਹੀਂ, ਸਾਰੀ ਮੰਡੀ 'ਚ ਗੇੜਾ ਦੇ ਲਈ।
ਠੀਕ ਹੈ, ਤੇ 21 ਮਾਡਲ ਆ, ਇਹਦੇ 'ਚ ਵੀ ਮਾਨਤਾਨ ਹੋ ਜਾਊਗਾ।
ਪਰ ਇਹਦੇ 'ਚ ਵੀ ਆਪਾਂ ਮਾਨਤਾਨ ਕਰਾਂਗੇ।
527 ਘੰਟੇ ਚੱਲਿਆ 3 ਸਪੀਡ ਟਰੈਕਟਰ, 21 ਮਾਡਲ।
ਹਾਂ ਬਾਈ, ਹਾਂ
ਉਦੋਂ ਅੱਗੇ ਆ ਗਿਆ 744 FE, 2011 ਮਾਡਲ ਆ।
ਦੋਹੇ। ਹਾਂਜੀ ਬਾਈ,
ਟਾਇਰਾਂ ਟੂਰਾਂ ਕੰਨੀ ਮਾਰਦੀ ਕੈਮਰਾ ਸਮਾਰ ਕੇ, ਤੇ ਇੰਜਨ ਕੰਨੀ ਤਾਂ ਜਿਵੇਂ ਕਹੀਏ ਲੋੜ ਹੀ ਨਹੀਂ ਹੁੰਦੀ ਸਵਰਾਜ ਦੇ ਮਾਰਨ ਦੀ।
ਇਹ ਸਵਰਾਜ ਦੇ ਤਾਂ ਕਿਸੇ ਦੇ ਝਾਕਣ ਦੀ ਲੋੜ ਹੀ ਨਹੀਂ ਹੁੰਦੀ,
ਇੰਜਨ ਵਾਲੇ ਪਾਸੇ ਤਾਂ ਜਮਾ ਸੈੱਟ ਵੀ ਹੁੰਦੇ ਆ ਤੇ ਲੀਕ ਸ਼ੀਕ ਵੀ ਨਹੀਂ ਹੁੰਦੇ, ਲਿਬੜਦੇ ਵੀ ਇਹ ਨਹੀਂ ਇੰਜਨ ਇਹਨਾਂ ਦੇ।
ਇਹਨਾਂ ਨੂੰ ਕੁਝ ਨਹੀਂ ਹੁੰਦਾਗਾ, ਕੁਝ ਨਹੀਂ ਹੁੰਦਾ ਇਹਨਾਂ ਨੂੰ।
ਤੇ 11 ਮਾਡਲ ਆ, 3,40,000 ਤਾਂ ਹੋ ਗਈ ਡਿਮਾਂਡ। ਨੰਬਰ ਕਿੱਥੋਂ ਦਾ ਇਹਦਾ?
ਨੰਬਰ ਬਾਈ ਇੱਕੋ ਹੀ ਹਰਿਆਣਾ
ਹਰਿਆਣਾ ਨੰਬਰ ਆ, 340 ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਇਹ?
3.25।
3.25 ਲੱਖ ਦਾ ਟਰੈਕਟਰ ਬਣ ਜੂ ਮਿੱਤਰੋ ਇਹ। ਤੇ ਅੱਗੇ ਆ ਗਿਆ ਜੀ DI 750, ਇਹ ਨੰਬਰ ਆ,
ਇਹ ਵੀ ਬਾਈ ਹਰਿਆਣਾ।
ਨੰਬਰ ਹਰਿਆਣਾ ਤੇ ਸ਼ੋਅ ਪੂਰੀ ਚੰਗੀ ਪਈ ਆ। ਮਾਡਲ ਕਿੰਨਾ ਇਹ?
ਮਾਡਲ ਤਾਂ ਬਾਈ ਇਹ ਹੈਗਾ 18,
ਤੇ ਕੰਡੀਸ਼ਨ 22 ਵਾਲੀ ਆ,
ਕੰਡੀਸ਼ਨ 22 ਵਾਲੀ ਹੈ। ਇਹਦਾ ਵੀ ਮੀਟਰ ਚੈੱਕ ਕਰ ਲੈ
ਕੰਡੀਸ਼ਨ 22 ਵਾਲੀ ਆ। ਸੋ ਸੂ ਦੇਖ ਸਕਦੇ ਹੋ ਮਿੱਤਰੋ, ਮੂੰਹ ਦੀ ਦਾ ਵਿੱਚ।
ਬਾਈ, ਜਮਾ ਨਵਾਂ ਹੀ ਆ ਟਰੈਕਟਰ, ਕੋਰਾ ਹੈਗਾ।
ਤੇ ਹੁਣ ਤੁਹਾਨੂੰ ਮੀਟਰ ਇੱਧਰ ਮਾਰਦੀ, 791 ਘੰਟੇ ਚੱਲਿਆ ਟਰੈਕਟਰ।
ਹਾਂ,
ਇਹਦੇ ਚ ਮੀਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ,
ਕਿਸੇ ਅੰਗ ਨੂੰ ਬਈ ਤੇ ਚਾਬੀ ਨਹੀਂ ਲੱਗੀ, ਬਿਨਾਂ ਸਰਵਿਸ ਤੋਂ, ਟਾਇਰ ਟੂਰ ਨਾਲ ਦੇ ਨੇ ਤੇ ਕੱਲੀ ਸਰਵਿਸ ਹੋਈ ਆ ਟਰੈਕਟਰ ਦੀ।
791 ਘੰਟੇ ਚੱਲਿਆ। ਠੀਕ ਹੈ, ਠੀਕ ਹੈ। ਜਿਵੇਂ ਕਹਿ ਦਈਏ ਹਲੇ ਤੱਕ ਇਹਦਾ ਕੋਈ ਜੋੜ ਗਿੱਟਾ ਗੋਡਾ ਕੁਝ ਨਹੀਂ ਖੁੱਲਿਆ।
ਇਹਦਾ ਮਾਡਲ ਹੀ 18 ਹੈ, ਟਰੈਕਟਰ ਇਹ ਵੀ ਹਾਰ ਵਾਲਾ ਹੀ ਹੈਗਾ।
ਹਾਂਜੀ, ਟਰੈਕਟਰ ਹਾਰ ਵਾਲਾ 18 ਮਾਡਲ ਆ ਤੇ ਚੱਲਿਆ ਬਹੁਤ ਘੱਟ ਆ ਟਰੈਕਟਰ, ਜਿਹ 'ਚ ਘੱਟ ਚੱਲਿਆ ਸਮਾਈ 'ਚ ਹੀ ਚੱਲਿਆ ਹਨਾ।
ਹਾਂ, ਚੱਲਿਆ ਬਹੁਤ ਘੱਟ ਆ ਬਾਈ, ਸਮਾਈ ਚ ਚੱਲਿਆ, ਫਸਟ ਓਨਰ ਟਰੈਕਟਰ ਹੈ ਇਹ ਵੀ।
ਤੇ ਕਿੰਨੇ ਕੁ ਦਾ ਬਣ ਜੂ ਇਹ?
ਇਹ ਬਾਈ 5.5 ਲੱਖ ਰੁਪਏ ਦਾ ਟਰੈਕਟਰ।
5.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣ ਜੂ। 5,88,000 ਬਾਈ ਕੁਲਵੀਰ ਦੀ ਡਿਮਾਂਡ ਸੀ।
5,45,000 ਦਾ ਯਾਰ।
ਚੱਕੋ 5.45 ਦਾ, <laughs> ਧੱਕੇ ਵਾਲੇ ਆ ਜਾਂਦੇ ਆ।
ਆ ਧੱਕੇ ਵਾਲੇ ਆ ਜਾਂਦੇ ਆ ਅੰਦਰ। ਹੋਰ ਬਾਈ
ਨਹੀਂ ਮਿੱਤਰੋ, 5.45 ਦਾ ਬਣ ਜੂ। ਤੇ ਰੇਟ ਐ ਦੇਖ ਲਓ ਵੀ ਹੁਣ ਘੱਟ ਕਿੰਨੇ ਹੈਗੇ, 88 ਡਿਮਾਂਡ ਸੀ ਤੇ ਆਪ ਹੀ ਮਾਰ ਲਏ ਦੁਬਾਰਾ ਕੈਲਕੂਲੇਸ਼ਨ।
ਇੱਕ ਤੈਨੂੰ ਹੋਰ ਗੱਲ ਦੱਸ ਦਾਂਗਾ, ਅੱਜ ਇਹਦਾ ਸੌਦਾ ਹੁੰਦਾ ਸੀਗਾ, ਬੰਦਿਆਂ ਨੇ 5,40,000 ਰੁਪਇਆ ਲਾਇਆ ਸੀਗਾ, ਆਪਾਂ 5.5 ਤੋਂ ਘੱਟ ਉਹਨੂੰ ਕਿਹਾ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ,
45,000 ਦਾ ਟਰੈਕਟਰ ਲੈਂਦੇ ਵੀ ਸੀ, ਆਪਾਂ ਦਿੱਤਾ ਨਹੀਂ।
ਠੀਕ ਹੈ।
ਤੇ ਹੁਣ 5.45 ਦਾ ਦੇ ਵੀ ਦੇਵਾਂਗੇ।
ਆਹ ਬੰਦੇ ਨੂੰ ਦੇ ਦਿਆਂਗੇ, ਕੋਈ ਗੱਲ ਨਹੀਂ ਹੈ।
38,000 ਰੁਪਿਆ ਘਟ ਗਿਆ ਟਰੈਕਟਰ ਚੋਂ। ਠੀਕ ਹੈ, ਹੁਣ ਪੰਜਾਂ ਦਾ ਘਟ ਗਿਆ ਹੁਣ, 5000
ਤਾਂ ਹੀ ਫਿਰ ਪੰਜਾਂ ਦਾ ਘਟਾਇਆ ਨਾ, 5000
ਹਾਂ, ਦੇ ਦਿਆਂਗੇ 5,45,000 ਟਰੈਕਟਰ ਦੇ ਦਾਂਗੇ।
ਹਜ਼ਾਰ ਕੱਲੇ ਕੱਲੇ ਦਾ ਹੋ ਗਿਆ, ਕੱਲੇ ਕੱਲੇ ਦਾ ਹਜ਼ਾਰ ਹਜ਼ਾਰ ਹੋ ਗਿਆ ਹਨਾ ਘਟਣ ਵਾਲਾ।
ਹਾਂ,
38,000 ਰੁਪਿਆ ਡਿਸਕਾਊਂਟ ਹੋ ਜੂ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ।
ਤੇ ਟਰੈਕਟਰ ਵੀ ਜਮਾ ਨਵਾਂ ਹੈਗਾ,
ਟਰੈਕਟਰ ਨਵਾਂ ਤਾਂ ਕੰਡੀਸ਼ਨ ਹੀ ਦੱਸੀ ਜਾਂਦਾ ਟਰੈਕਟਰ ਦੀ।
ਜਮਾ ਨਵਾਂ ਟਰੈਕਟਰ ਹੈ, ਸਾਰਾ ਕੁਝ ਨਾਲ ਦਾ, ਇਕੱਲੀ ਸਰਵਿਸ ਤੋਂ ਬਿਨਾ ਹੋਰ ਚਾਬੀ ਨਹੀਂ ਲੱਗੀ ਟਰੈਕਟਰ,
ਜਿਵੇਂ ਪਹਿਲਾਂ ਕਿਹਾ ਵੀ ਗੋਡੇ ਗਿੱਟੇ ਹਜੇ ਤੱਕ ਕੋਈ ਨਹੀਂ ਜੋੜ ਖੁੱਲਿਆ, ਸਾਰਾ ਕੁਝ ਉਵੇਂ ਹੀ ਪਿਆ ਟਰੈਕਟਰ ਦਾ।
ਕੁਝ ਵੀ ਨਹੀਂ ਆ ਜਮਾ।
ਕੰਡੀਸ਼ਨ ਇੱਥੋਂ ਜੇ ਆਪਾਂ ਇਹਦੇ ਤੇ ਹੱਥ ਧਰ ਕੇ ਬੰਦੇ ਨੂੰ ਕਹੀਏ ਇੱਥੇ ਮਾਰ ਲਾ ਨਿਗਾਹ, ਕੋਈ ਕਹਿੰਦਾ ਨਹੀਂ 18 ਮਾਡਲ ਆ।
ਵੇਟ ਵੀ ਲੱਗੇ ਆ 16 ਦੇ ਟਾਇਰਾਂ 'ਚ ਟਰੈਕਟਰ।
16 ਦੇ ਟਾਇਰਾਂ ਦੇ ਵਿੱਚ ਆ, ਵੇਟ ਬੂਟ ਲੱਗੇ ਵੇ ਆ, ਜਿਵੇਂ ਦੀ ਦਾ ਐਵੇਂ ਹੀ ਮਿਲੂ।
ਹਾਂ, ਟੌਪ ਮਾਡਲ 'ਚ ਟਰੈਕਟਰ ਹੈਗਾ।
ਠੀਕ ਹੈ, ਟੌਪ ਮਾਡਲ ਦੇ ਵਿੱਚ ਆ। ਤੇ ਉਦੋਂ ਅੱਗੇ ਆ ਗਿਆ ਮਿੱਤਰੋ ਸਵਰਾਜ 744 FE ਤੇ ਚਾਰੇ ਟਾਇਰ ਜਮਾ ਨਵੇਂ ਆ। ਤੇ ਗੁੱਡੀਅਰ, ਹਾਂਜੀ,
ਫਿਰ ਮਾਡਲ ਤਾਂ ਇਹ 10 ਹੈਗਾ ਤੇ ਕੈਮਰਾ ਹੈ ਇਹਦੇ ਮੀਟਰ ਤੇ, ਇਹਦੇ ਵੀ ਮਾਰੀ।
ਇਹਦੇ ਮੀਟਰ ਤੇ ਵੀ ਲੈ ਵੀ ਮਿੱਤਰੋ, ਇਹ
ਬੰਦੇ ਨੇ ਕਿਸੇ ਨੇ ਟਰੈਕਟਰ ਲਿਆ, ਟਰੈਕਟਰ ਤੋੜ ਦੇ
ਇੱਕ ਮਿੰਟ ਹੋਲਡ।
ਚੱਲਿਆ 1303 ਘੰਟੇ,
ਲਾਲਿਆਣੇ ਦੇ ਬੰਦੇ ਜਿਹਨਾਂ ਜਿਹਨਾਂ ਟਰੈਕਟਰ ਵੇਚਿਆ।
ਹੈਲੋ,
1303 ਰੋਕ ਕੱਟ ਹੀ ਲਿਆਓ, 3 ਘੰਟੇ ਚੱਲਿਆ।
ਹਾਂਜੀ ਵੀਰੇ,
ਚੌਕੜਾ ਜਮਾ ਨਵਾਂ ਜੇਕੇ ਦਾ ਲੱਗਿਆ ਵਾ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਏਜੰਸੀ ਵਾਲੀ ਆ।
14 ਦੇ ਟਾਇਰਾਂ 'ਚ ਹੈ।
14 ਦੇ ਟਾਇਰਾਂ ਦੇ ਵਿੱਚ ਆ ਤੇ 14 9 28 ਦਾ ਜਿਵੇਂ ਚੌਕੜਾ ਕਹਤਾ ਨਵਾਂ, ਇਧਰ ਦੀ ਸੀ ਵੀ ਜਾਂਦਾ ਗੁੱਡੀਆਂ ਤੇ ਲਿਖਿਆ।
ਹਾਂ, ਦਿਸੀ ਜਾਂਦਾ ਹੈਗਾ ਟਰੈਕਟਰ।
ਤੇ ਇਹ ਹੁਣ ਮਾਡਲ ਕਿੰਨਾ ਤੇ ਦੇਣਾ ਕਿੰਨੇ ਦਾ?
ਇਹ ਮਾਡਲ ਤਾਂ ਬਾਈ 10 ਹੈ, ਕੰਡੀਸ਼ਨ ਇਹਦੀ 18 ਵਰਗੀ ਹੈ।
ਡਿਮਾਂਡ ਮਾਡਲ 10 ਆ, ਕੰਡੀਸ਼ਨ 18 ਲੱਗੀ ਆ ਤੇ ਰੇਟ ਹੈਗਾ 3,72,000 ਰੁਪਿਆ।
ਹਾਂ ਬਾਈ,
ਇਹ ਹੁਣ ਕਿੰਨੇ ਦਾ ਬਣ ਜੂ?
ਇਹ ਦੇਵਾਂਗੇ ਆਪਾਂ 3,55,000 ਦਾ ਰੇਟ
3,55,000 ਰੁਪਏ ਦਾ ਇਹ ਟਰੈਕਟਰ ਮਿਲ ਜੂ ਤੁਹਾਨੂੰ ਮਿੱਤਰੋ।
ਦੇ ਦਾਂਗੇ।
ਤੇ ਦੱਬ ਕੇ ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬੀ ਚੱਲਿਓ। ਤੇ ਉਦੋਂ ਅੱਗੇ ਆ ਗਿਆ ਜੀ ਸਿਟੀ ਵਾਲਾ ਹਾਲੈਂਡ 3730 ਤੇ ਮਾਡਲ ਹੈਗਾ 14
ਹਾਂ ਬਾਈ,
ਤੇ ਇਹ ਟਾਇਰ, ਇਹਦੇ ਫਰੰਟ ਟਾਇਰ ਦੇਖ ਸਕਦੇ ਹੋ ਮਿੱਤਰੋ, ਜਮਾ ਨਵੇਂ ਲੱਗੇ ਪਿਆ, MRF ਦਾ ਜਿਵੇਂ ਕਹਦੀਏ ਮਾਰਕਾ ਜਾਂ ਗੁੱਡੀਆਂ ਤੇ ਉਵੇਂ ਹੀ ਪਿਆ।
ਉਹ 95 ਪੈਸੇ ਟਾਇਰ ਹੈ ਚੌਂਕੜਾ ਹੀ,
ਤੇ ਚੌਕੜਾ 95 ਪੈਸੇ ਟਾਇਰ ਪਏ ਆ ਤੇ ਕੰਡੀਸ਼ਨ ਦੇਖ ਸਕਦੇ ਹੋ ਜਮਾ ਏਜੰਸੀ ਵਾਲੀ ਆ ਟਰੈਕਟਰ ਦੀ।
95 ਪੈਸੇ ਟਾਇਰ, 90 ਕਹਿ ਸਕਦਾ ਤੂੰ ਬਸ ਨੂੰ। ਹਾਂ ਬਾਈ,
ਘੋੜਾ ਬੰਪਰ ਲੱਗਿਆ ਵਾ ਤੇ ਮਾਡਲ 14, 5,10,000 ਰੁਪਿਆ ਡਿਮਾਂਡ ਆ।
ਇਹ ਟੌਪ ਮਾਡਲ ਵਾਲਾ ਟਰੈਕਟਰ ਹੈ, 3 ਸਪੀਡ ਚ ਬਾਈ।
ਠੀਕ ਹੈ, 3 ਸਪੀਡ ਦੇ ਵਿੱਚ ਆ, ਟੌਪ ਮਾਡਲ ਆ, ਪੂਰਾ ਚੰਗਾ। ਹਰਿਆਣਾ ਨੰਬਰ ਹੈਗਾ ਪੰਜਾਬ?
ਇਹ Number Haryana, ground PTO, double distributor ਹੈਗਾ ਤੇ 3 ਸਪੀਡ ਹੈਗਾ, 3।
ਠੀਕ ਹੈ, 3 ਸਪੀਡ ਆ, 5-10 ਡਿਮਾਂਡ ਹੋ ਗਈ।
ਹਾਂ, ਇਹ ਦੇਣਾ ਬਾਈ 5,70,000 ਰੁਪਏ ਦਾ।
ਕਿੰਨੇ ਦਾ ਬਣੂ ਇਹ? 5 ਲੱਖ ਦਾ ਰੇਟ ਘਟਾਉਂਦੇ ਹੁੰਦੇ ਆ, ਵਧਾਤਾ ਯਾਰ।
ਉਹ 4,70,000।
4,70,000 ਦਾ 40,000 ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਦਿਓ ਮਿੱਤਰੋ।
ਮੌਕੇ ਤੇ ਕੋਈ ਮਾਣ ਤਾਣ ਆਪਾਂ ਹੋਰ ਵੀ।
ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੂ ਵੀ ਜਾਂਦਾ।
ਹਾਂ ਬਾਈ,
ਤੇ ਉਦੋਂ ਅੱਗੇ ਇਹਦੇ ਕੋਲ ਆ ਜਾਂਦੇ ਆ ਜੀ 3035, ਇਹ ਪੰਜਾਬ ਨੰਬਰ ਦੇ ਉੱਤੇ ਵਿੱਚ ਆ, PB03 number ਆ, ਇੰਡੋ ਫਾਰਮ,
ਡਬਲ ਕਲੱਚ ਹੈਗਾ ਇਹ ਬਾਈ ਟਰੈਕਟਰ,
ਡਬਲ ਕਲੱਚ ਆ, ਟਾਇਰ ਜਮਾ ਨਵੇਂ ਲੱਗੇ ਵੇ ਆ, ਬੈਕ ਤੇਲ ਬ੍ਰੇਕਾਂ ਚ ਟਾਇਰ ਜਮਾ ਨਵੇਂ ਲੱਗੇ ਵੇ ਆ।
ਟਾਇਰ ਨਵੇਂ ਆ, ਤੇਲ ਬ੍ਰੇਕ ਹੈ, ਟਾਇਰ ਜਮਾ ਨਵੇਂ ਹੈਗੇ ਟਰੈਕਟਰ ਦੇ,
ਠੀਕ ਹੈ, ਤੇ ਕੰਡੀਸ਼ਨ ਪੂਰੀ ਚੰਗੀ ਪਈ ਆ।
ਟਰੈਕਟਰ ਨਵਾਂ ਹੀ ਹੈ ਬਾਈ ਜਮਾ।
ਟਰੈਕਟਰ ਜਮਾ ਨਵਾਂ 13 ਮਾਡਲ ਦੇ ਵਿੱਚ ਆ, PB number ਦੇ ਵਿੱਚ ਆ, 2,90,000 ਡਿਮਾਂਡ ਆ।
ਹਾਂ ਬਾਈ,
ਤੇ ਵੱਡੀ ਗੱਲ ਕਿਸਾਨ ਵੀਰ ਨੂੰ ਟਾਇਰਾਂ ਦੀ ਹੁੰਦੀ ਆ ਵੀ ਟਾਇਰ ਜੇਕਰ ਸਿਆਣਾ ਨਾ ਮਿਲੇ ਤੇ ਟਾਇਰ ਜਮਾ।
ਟਾਇਰ ਵੀ ਨਵੇਂ ਐ, ਇੰਜਨ ਗੇਅਰ ਦੀ ਵੀ ਤਸੱਲੀ ਐ, ਬੰਦਾ ਵਾਹ ਕੇ ਲੈ ਜੇ, ਕੋਈ ਇਹਦੇ ਚ ਹੋ ਨਹੀਂ ਗੱਲ।
ਠੀਕ ਹੈ।
ਤੇ ਬਾਕੀ ਸਹੂਲਤ ਜਿਹੜੀ ਡਬਲ ਕਲੱਚ ਦੀ ਨਾਲ ਆ, ਉਹ ਵੀ ਹੈਗੀ ਹੈਗੀ।
ਠੀਕ ਹੈ। ਠੀਕ ਹੈ, ਕਿੰਨੇ ਕੁ ਦਾ ਬਣ ਜੂ ਇਹ?
ਇਹ ਦੇਵਾਂਗੇ ਟਰੈਕਟਰ ਆਪਾਂ 2,70,000 ਦਾ ਬਾਈ।
2,70,000 ਰੁਪਏ ਦਾ ਟਰੈਕਟਰ ਬਣ ਜੂ ਇਹ।
ਹਾਂ
2,90,000 ਡਿਮਾਂਡ ਆ ਟਰੈਕਟਰ ਦੀ।
ਹਾਂ ਬਾਈ, 6 ਚਰੀ ਟਰੈਕਟਰ ਹੈਗਾ।
ਉਦੋਂ ਅੱਗੇ ਆ ਗਿਆ ਜੀ ਸਵਰਾਜ 735, 2002 ਮਾਡਲ ਆ।
ਬਾਕੀ ਟਰਾਈ ਮਾਰ।
ਇੱਧਰ ਖੜਾ ਮਿੱਤਰੋ, ਫਰੰਟ ਟਾਇਰ ਜਿਵੇਂ ਕਹਦੀਏ ਜਮਾ ਨਵੇਂ ਨੇ, ਦੇਖ ਸਕਦੇ ਹੋ ਫਰੰਟ ਟਾਇਰ ਜਮਾ ਨਵੇਂ ਨੇ, ਬੈਕ ਟਾਇਰ ਵੀ ਚੰਗੇ ਪਏ ਨੇ। ਨੰਬਰ ਕਿਹੜਾ, ਹਰਿਆਣਾ ਕਿ ਪੰਜਾਬ ਇਹ?
ਨੰਬਰ ਇਹਦਾ ਹਰਿਆਣਾ ਹੋਣਾ ਬਸ।
ਨੰਬਰ ਹਰਿਆਣਾ, 2002 ਮਾਡਲ ਆ, 1,75,000 ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਇਹ?
1,60,000 ਦਾ ਟਰੈਕਟਰ ਦੇ।
1,60,000 ਦਾ ਟਰੈਕਟਰ ਮਿਲ ਜੂ ਮਿੱਤਰੋ, 15,000 ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਤੇ ਉਦੋਂ ਅੱਗੇ ਜੇ ਗੱਲ ਕਰੀਏ 5203 John Deere,
9 ਮਾਡਲ ਤੇ ਡਬਲ ਕਲੱਚ ਦਾ, ਸਿੰਪਲ steering.
9 model, double clutch, simple steering, 2,60,000 demand ਆ। ਤੇ ਇਹ ਟਰੈਕਟਰ ਦੀ ਚ ਵੀ ਖੂਬੀ ਹੋਈ ਆ, ਖੂਬੀਆਂ ਹੀ ਖੂਬੀਆਂ ਜਿਵੇਂ ਕਹਦੀਏ, ਤੇਲ ਵੀ ਘੱਟ ਖਾਂਦੇ ਆ।
ਇਹਦਾ ਗੁਣ ਹੀ ਗੁਣਾ,
ਤੇ ਜੌਂਡੀਅਰ ਦੀ ਇੱਕ ਗੱਲ ਹੋਰ ਆ, ਜਿਵੇਂ ਕਹਦੀਏ ਜਮਾ ਲੀਕ ਸ਼ੀਕ ਵਾਲਾ ਤਾਂ ਜਿਵੇਂ ਕਹਦੀਏ ਕੰਨ ਚੁੰਗਲੀ ਆ।
ਇਹਦੀ ਤਾਂ ਦਿੱਕਤ ਹੀ ਕੋਈ ਨਹੀਂ। ਇਹ ਤੇ ਹਾਲੈਂਡ ਟਰੈਕਟਰ ਤਾਂ ਨਾ ਸਦਾਬਹਾਰ ਪੁਰਜੇ ਹੈਗੇ।
ਹਾਂਜੀ, ਜਿਵੇਂ ਬੰਦੇ ਨੇ ਲੈਣ ਨੂੰ ਤਾਂ ਟਰੈਕਟਰ ਜਿਵੇਂ ਕਹਦੀਏ ਕੋਈ ਮਾੜਾ ਨਹੀਂ ਹੁੰਦਾ ਹਨਾ ਕੁਲਵੀਰ, ਪਰ ਜੌਂਡੀਅਰ, ਹੌਲੈਂਡ ਤੇ ਸਵਰਾਜ ਇਹ ਮੁੜ ਕੇ ਇੰਜਨ ਵਾਲੇ ਪਾਸੇ ਨਹੀਂ ਹੈਗਾ ਵੀ ਤੌਕਾ ਸੱਟ ਜਾਣਗੇ ਘਰੇ।
ਹਾਂ, ਇੰਜਣ ਵਾਲੀ ਇਹਨਾਂ ਨੂੰ ਜੇ ਸਹੀ ਬੰਦਾ ਟਾਈਮ ਤੇ ਸਰਵਿਸ ਕਰੀ ਜਾਊਗਾ, ਮਿਸਤਰੀ ਕੋਲੇ ਜਾਣ ਦੀ ਲੋੜ ਨਹੀਂ।
ਠੀਕ ਹੈ, ਜਮਾ ਮਿੱਤਰੋ ਇੱਕ ਨੰਬਰ ਟਰੈਕਟਰ ਆ ਹਰਿਆਣਾ ਨੰਬਰ ਦੇ ਵਿੱਚ, 2,60,000 ਡਿਮਾਂਡ ਆ।
ਜਦੋਂ ਆਪਾਂ ਜਮਾਂ ਗੌਰ ਹੀ ਨਾ ਕਰੀ।
ਇਹ ਕਿੰਨੇ ਕੁ ਦਾ ਦੇਈਏ?
2,40,000 ਦਾ ਬਾਈ ਟਰੈਕਟਰ ਦੇ ਦਾਂਗੇ ਆਪਾਂ ਇਹ।
2,40,000 ਦਾ ਟਰੈਕਟਰ ਬਣ ਜੂ ਤੇ ਮਾਣ ਤਾਨ ਹੋਰ ਵੀ ਕਰਵਾ ਲਾਂਗੇ, 20,000 ਰੁਪਿਆ ਰੇਟ ਇਹਦੇ ਚੋਂ ਘੱਟ ਜੂ ਮਿੱਤਰੋ।
ਮੌਕੇ ਤੇ ਮਾਣ ਤਾਣ ਆਪਾਂ ਹੋਰ ਵੀ ਕਰ ਦਾਂਗੇ।
ਤੇ ਅੱਗੇ ਆ ਗਿਆ ਜੀ 2008 ਮਾਡਲ, ਪੰਜਾਬ ਨੰਬਰ ਆ, 750, ਸਿੰਪਲ ਪੈਡਲਾਂ ਦੇ ਵਿੱਚ ਆ।
ਹਾਂ ਬਾਈ, ਹਾਂ ਹਾਂ ਹਾਂ।
ਤੇ ਇਹਦੀ ਡਿਮਾਂਡ ਵੱਧ ਆ, ਜੇ ਮਰੂਤੀ ਪੈਡਲਾਂ ਵਾਲੀ ਦੀ ਕਹਿੰਦੇ ਘੱਟ ਆ ਹਨਾ ਕੁਲਵੀਰ?
ਨਹੀਂ ਨਹੀਂ, ਗੱਲ ਬਸ ਇੱਕੋ ਚੀਜ਼ ਹੀ ਆ, ਵਾ ਪੈਡਲ ਹੀ ਉੱਚੇ ਕਰਿਆ।
ਬਾਕੀ ਹੈ ਦੋਨੇ ਹੀ ਚੰਗੇ। 3,10,000 ਰੁਪਿਆ ਡਿਮਾਂਡ ਆ ਤੇ ਕਿੰਨੇ ਕੁ ਦਾ ਬਣ ਜੂ ਇਹ?
2,75,000 ਦਾ ਰੇਟ ਦੇਵਾਂਗੇ।
2,75,000 ਦਾ ਇਹ ਟਰੈਕਟਰ ਮਿਲ ਜੂ ਮਿੱਤਰੋ, 3,10,000 ਡਿਮਾਂਡ ਆ ਤੇ ਡਿਸਕਾਊਂਟ ਦੇਖ ਸਕਦੇ ਹੋ ਮਿੱਤਰੋ, 35,000 ਰੁਪਿਆ ਰੇਟ ਘੱਟ ਜੂਗਾ ਟਰੈਕਟਰ ਦੇ ਵਿੱਚੋਂ, ਜਿਵੇਂ ਕਹੀਏ ਦੇਣ ਲੈਣ ਜਿਹੜੀਆਂ ਕੀਮਤਾਂ।
ਹਾਂਜੀ ਵੀਰੇ, ਹਾਂ ਹਾਂਜੀ ਵੀਰੇ, ਇਹ ਹੈ ਕੰਮ ਦੇਣ ਲੈਣ ਵਾਲਾ, ਇਹ ਤੋਂ ਬਾਹਲਾ ਫਰਕ ਨਹੀਂ ਹੈਗਾ।
ਤੇ ਦੱਬ ਕੇ ਸ਼ੇਅਰ ਵਾਲਾ ਬਟਨ ਦੱਬੀ ਚੱਲਿਓ।
ਆਪਾਂ ਸਿਰੇ ਵਾਲਾ ਰੇਟ ਹੀ ਦੱਸ ਦਿੰਦੇ ਹਾਂ, ਉਦੋਂ ਬਾਅਦ ਫਰਕ।
ਹਾਂਜੀ, ਜਮਾ ਸਿਰੇ ਵਾਲਾ ਜਿਵੇਂ ਕਹਦੀਏ ਕੰਨ ਚੁੰਗਲ ਵਾਲਾ ਕੰਮ ਹੀ ਹੁੰਦਾ। ਹੌਲੈਂਡ 5500 ਇਹ ਮੈਨੂੰ ਬਹੁਤ ਟਾਈਮ ਦਾ ਖਿੱਚੀ ਜਾਂਦਾ।
ਹਾਂ ਹਾਂ, ਉਹੀ ਮੈਂ ਤੈਨੂੰ ਕਹਿਣ ਲੱਗਿਆ ਸੀ ਉਹ।
ਤੇ ਵੱਡੀ ਗੱਲ ਇੱਕ ਹੋਰ ਆ ਹੌਲੈਂਡ ਦੀ, ਪਹਿਲਾਂ ਕਰਤਾ ਲਈ ਇੱਕ ਪੈਸੇ ਆਪਾਂ ਹੌਲੈਂਡ ਦੀ ਗੱਲ ਵੀ ਬੇੜਾ ਨਹੀਂ ਲਵੇੜਦੇ ਹੌਲੈਂਡ ਕਿ ਹੌਲੈਂਡ ਨਾ ਤਾਂ ਮਿੱਤਰੋ ਨਿਊ ਹੌਲੈਂਡ ਘਰੇ ਜਦੋਂ ਲਿਜਾ ਕੇ ਖੜਾ ਲਿਆ, ਨਾ ਤਾਂ ਬੇੜਾ ਲਵੇੜੇ ਨਾ ਇੰਜਨ ਕਾਲਾ ਕਰੇ, ਤੇ ਮੰਨ ਕੇ ਚਲੋ ਜਾਣ ਵਾਲੇ ਪਾਸਿਓਂ ਤਾਂ ਇਹਦਾ ਤੋੜ ਹੀ ਹੈ ਨਹੀਂ ਕੋਈ।
ਹਾਂ ਹਾਂ,
ਤੇ ਜਿਹੜਾ 5500 ਆ ਨਾ, ਇਹਦਾ ਤੁਹਾਨੂੰ ਮੰਡੀ ਤੇ ਦੇਖਣ ਨੂੰ ਵੀ ਬਹੁਤ ਘੱਟ ਮਿਲੂਗਾ।
ਨਾ ਇਹਦਾ ਕੋਈ ਤੋੜ ਇਹ ਨਾ ਸਤਨਾਮ ਕੰਪਨੀ ਨੇ ਉਹ ਕਰੇ ਸੀਗੇ, ਹੈ ਤਾਂ 36 30, ਉਹੀ 55 ਪਾਵਰ ਵਾਲਾ ਹੀ ਹੈਗਾ, 55 HP ਚ ਆ ਗਿਆ।
ਹਾਂਜੀ, ਠੀਕ ਹੈ,
ਇਹ 36 30 ਨੂੰ ਮੋਡੀਫਾਈ ਕੀਤਾ ਸੀਗਾ ਨਾ।
ਠੀਕ ਹੈ। ਇਹ 3 ਸਪੀਡ ਹੀ ਆ,
ਇਹ ਸਪੀਡਾਂ ਟੋਆ ਦੋ ਹੈ, ਸਿੰਪਲ ਕਟਾਈ ਜਾਂ ਡਬਲ ਕਲੱਚ ਆ ਟਰੈਕਟਰ।
ਡਬਲ ਕਲੱਚ ਆ, 2 ਸਪੀਡ ਆ, 2 ਸਪੀਡ ਆ ਇਹ।
ਹਾਂ ਬਾਈ,
ਤੇ ਇੱਕ ਗੱਲ ਹੋਰ ਆ, ਜਿਹੜਾ ਵੀਰ ਲੈ ਜੇ ਕੁਲਵੀਰ, ਪਤਾ ਨਹੀਂ ਤਾਂ ਵੇਚਦੇ ਨਹੀਂ, ਪਤਾ ਨਹੀਂ ਕੰਪਨੀ ਨੇ ਘੱਟ ਕੱਢਿਆ ਮੰਡੀ ਤੇ। ਐ ਮੰਨ ਲਾ ਵੀ ਇੰਨੇ ਟਰੈਕਟਰ ਖੜੇ ਆ, ਇਹ ਤੁਹਾਨੂੰ 2 ਜਾਂ 3 ਹੀ ਮਿਲਣਗੇ ਇੱਥੇ।
ਇਹ ਸੋਹਣਾ ਵੱਧ ਲੱਗਦਾ ਦੂਜੇ ਨਾਲ। ਇੱਕ ਇਹਦੀ ਸ਼ੋਅ ਦਾ ਸੌਖਾ ਹੈਗਾ, ਇਕੱਲਾ ਇੱਕ ਜੇ ਲਾਉਣੀ ਆ ਤਾਂ 2 ਕਿੱਲੇ ਕੱਢੀਆਂ ਸ਼ੋਅ ਦੇ ਚੋਂ ਸੌਖਾ ਸੌਖਾ।
ਵੀ ਸੌਖਾ ਜਿਹਾ ਕੰਮ ਆ।
ਜਿਹੜਾ ਦੂਜਾ ਹਾਲੈਂਡ ਆ, ਉਹਦੀਆਂ ਤਿੰਨ ਤਿੰਨ ਪੱਲੇ ਚਾਰ ਹੋ ਜਾਂਦੇ ਆ।
ਤੇ ਮਾਡਲ ਕਿੰਨਾ?
ਇਹ 2000 ਤੇ 6 ਮਾਡਲ ਆ ਬਾਈ।
2006 ਮਾਡਲ ਆ ਮਿੱਤਰੋ ਇਹ ਟਰੈਕਟਰ, ਹਰਿਆਣਾ ਨੰਬਰ ਦੇ ਵਿੱਚ ਆ ਤੇ ਡਿਮਾਂਡ ਵੀ ਜਿਵੇਂ ਕਰੀਏ ਜਾਇਜ਼ ਜੀ ਆ।
ਹਾਂ ਬਾਈ, ਜਮਾ ਜਾਇਜ਼ ਆ।
ਆਹ ਤਾਂ ਹੁਣ ਮੈਂ ਵੀ ਕਹਤਾ ਵੀ ਜਾਇਜ਼ ਹੀ ਆ। 2,35,000 ਡਿਮਾਂਡ ਆ ਮਿੱਤਰੋ।
ਦਿੰਦਾ ਨਹੀਂ ਕੋਈ ਇੰਨੇ ਪੈਸਿਆਂ ਦਾ,
ਦਿੰਦਾ ਕਿ ਇੰਨੇ ਰੇਟ ਦਾ ਤੁਹਾਨੂੰ ਮਿੱਤਰੋ ਕੋਈ ਸਵਰਾਜ ਨਹੀਂ ਦਿੰਦਾ।
ਨਹੀਂ ਦਿੰਦਾਗਾ।
ਇਹ 5500 ਹਾਲੈਂਡ ਆ।
5500 ਹਾਲੈਂਡ ਸਾਰੀ ਮੰਡੀ ਦੀ ਆ।
ਚੱਲ ਫੇਰ ਵੀ ਡਿਮਾਂਡ ਆ ਗਈ, ਹੁਣ ਕਿੰਨੇ ਕੁ ਦਾ ਬਣ, ਕਿੰਨੇ ਦਾ ਜਾਊ ਜਿਵੇਂ ਕਰੀਏ?
ਇਹ ਦੇ ਦਿਆਂਗੇ 2,20,000।
2,20,000 ਦਾ 15,000 ਰੁਪਿਆ ਰੇਟ ਮਿੱਤਰੋ ਆ ਟਰੈਕਟਰ ਤੇ ਘੱਟ ਜੂ, ਹੋਰ ਵੀ ਮਾਨਤਾ ਨਾ ਆਦਾ ਮਿੱਤਰੋ।
ਹੋਰ ਵੀ ਇਹਦੇ ਚੋਂ ਮਾਨਤਨ ਕਰਾਂਗੇ, ਕਰ ਦਿਆਂਗੇ ਯਾਰ, ਕੋਈ ਗੱਲ
ਜਿਵੇਂ ਕਰੀਏ ਧਮਾਕਾ ਹੀ ਹੈ, ਦੁਬਾਰਾ ਤਾਂ ਹੋਰ ਹੱਲ ਵੀ ਹੈ ਨਹੀਂ ਕੋਈ।
ਨੀ। ਲੁੱਟ ਲੋ ਮੇਲਾ ਜਦੋਂ ਲੁੱਟੀ ਦਾ।
ਟਰੈਕਟਰ ਪੂਰਾ ਚੰਗਾ, ਲੁੱਟ ਲੋ ਮੇਲਾ ਜਿਹੜੇ ਵੀਰ ਤੋਂ ਲੁੱਟਾਓ ਕਰੀਦਾ ਲੁੱਟੀ ਦਾ। ਤੇ 2006 ਮਾਡਲ ਟਰੈਕਟਰ ਆ ਤੇ ਇੰਨੇ ਰੇਟ ਦਾ ਜੇ ਕਹੀਏ ਆਪਾਂ ਨੂੰ ਸੋਨਾਲੀਕਾ ਨਹੀਂ ਦਿੰਦਾ ਕੋਈ, ਤੁਹਾਨੂੰ ਹਾਲੈਂਡ ਦੇ ਹੀ ਜਾਂਦੇ ਆ ਜਿੰਨੇ ਰੇਟ ਦਾ।
ਨਹੀਂ ਮਿਲਦਾ ਬਾਈ ਕਿਤੋਂ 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 ਨਹੀਂ ਮਿਲਦਾਗਾ।
ਸੋਨਾਲੀਕਾ 50 ਦਾ ਨਹੀਂ ਦਿੰਦਾ ਕੋਈ, ਆਪਾਂ 55 ਦਾ ਹਾਲੈਂਡ ਦਵਾਂਗੇ ਜਿਹੜੇ ਰੇਟ ਦੇ ਵਿੱਚ।
ਨਹੀਂ ਨਹੀਂ, ਹਾਲੈਂਡ ਆ ਬਾਈ ਇਹ।
ਇਹ ਮੌਕਾ ਮਿੱਤਰੋ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀਰ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ ਦੱਬ ਕੇ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।